ਜੀਤ ਸਿੰਘ ਗਰਚਾ, ਸੋਨਾ ਗਰਚਾ, ਜਸਵੀਰ ਖਮਾਚੋ ਹੋ ਬਚੋ।
ਉਹਦੀ ਤੋੜ ਦਸਾ ਗੱਡੀ ਯਾਰ ਦੀ ਨਜ਼ਰ ਨਾ ਆਵੇ। ਟਾਈਮ ਦੇ ਘੜੀ ਕਿਆ ਕਹਿੰਦੀ ਆ। ਦੇਖੀ ਵੀ ਨੁਰਨੀ। ਸਮਾਂ ਗੱਡੀ ਦਾ 43 ਸੈਕਿੰਡ 12 ਪੁਆਇੰਟ ਦਾ ਸਮਾਂ, ਮਾਰ ਦੋ ਗੱਡ ਕੇ ਤਾੜੀਆਂ। 43:12 ਦਾ ਸਮਾਂ ਵਾ। ਚੱਲ ਬਾਈ, ਇਹ ਪਰਲਾ ਬਾਲ ਸੰਤੋਖ ਸਿੰਘ ਦਿਆਲਾ, ਪ੍ਰਧਾਨ ਸਾਹਿਬ ਉਹਨਾਂ ਦਾ ਜੀ, ਸੰਤੋਖ ਸਿੰਘ ਦਿਆਲਾ, ਇੰਦਰਪ੍ਰੀਤ ਦਿਆਲਾ। ਜਿਹੜਾ ਅੰਦਰਲੇ ਪਾਸੇ ਆ, ਇਹ ਅਵਤਾਰ ਸਿੰਘ ਗਿੱਲ ਕੋਟ, ਸੁੱਖਾ ਕੋਟ ਕੈਨੇਡਾ, ਸੁੱਖਾ ਕੋਟ ਕੈਨੇਡਾ, ਨਵੀਂ ਖੈੜ ਅੱਚਰਵਾਲ,
ਨਵੀਂ ਖੈੜ ਅੱਚਰਵਾਲ, ਗੋਪੀ
ਸੈਨਪੁਰ, ਜਸਕਰਨ ਕਰੰਗਣਾ, ਗੋਗੀ ਹਰੀਪੁਰ। ਅੱਪਾ 44 ਸੈਕਿੰਡ 50 ਪੁਆਇੰਟ ਦਾ ਸਮਾਂ ਬਾਈ ਜੀ। ਚੱਲ ਬਾਈ,
ਇਹ ਉੱਪਰਲੇ ਪਾਸੇ ਜਿਹੜਾ ਕਾਲਾ ਬਲਦ ਆ ਜੀ, ਇਹ ਦਲਾਵਰ ਸਿੰਘ ਦਿੱਲੀ ਰਾਣੇ ਵੱਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ। ਤੇ ਅੰਦਰਲੇ ਪਾਸੇ ਸੀਤਲ ਸਿੰਘ ਗਰਚਾ ਦੁਆਬਾ, ਗੁਰਜੀਤ ਸਿੰਘ ਗਰਚਾ, ਸੋਨਾ ਗਰਚਾ, ਜਸਵੀਰ ਖਮਾਚੋ ਹੋ ਬਚੋ, ਬਚੋ, ਬਚੋ। ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ।
ਅੱਪਾ 44:47 ਦਾ ਸਮਾਂ ਬਾਈ ਜੀ, 44:47 ਹੋਇਆ। ਚੱਲ ਬਾਈ,
ਇਹ ਪਰਲਾ ਬਾਈ ਜੀ, ਇਹ ਪਰਲਾ ਦਰਸ਼ਨ ਸਿੰਘ ਹੋਰਾਂ ਦਾ ਪਿੰਡ ਹੰਸਰੋ ਤੋਂ। ਇਹ ਸਾਡੇ ਵੱਲ ਸੁੱਖਾ ਕੋਟ ਕੈਨੇਡਾ, ਅਵਤਾਰ ਸਿੰਘ ਗਿੱਲ ਕੋਟ, ਲਖਵੀਰ ਸਿੰਘ ਕਾਕਾ ਮੰਨਣਹਾਣਾ, ਨਵੀਂ ਖੈੜ ਅੱਚਰਵਾਲ, ਸੁੱਖਾ ਈਸਪੁਰ।
ਅੱਪਾ 44 ਸੈਕਿੰਡ 44 ਪੁਆਇੰਟ ਹੈ। ਸਰਦਾਰ ਦਰਸ਼ਨ ਸਿੰਘ ਜੀ ਚੇਲਾ, ਇਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ। ਚੱਲ ਬਾਈ, ਇਹ ਪੱਲਾ ਵਰਲਡ ਪਿਸਟਲ ਗਰੁੱਪ ਦਾ ਜੀ, ਸੋਨੂ ਰੈਂਪੀ ਕਾਲੀਆਂ, ਰਵੀ ਸੰਧੂ, ਜੋਧਾ ਸੰਧੂ, ਸਰਪੰਚ ਬਿੰਦਰ ਸਿੰਘ ਜੀ ਟੱਪਰੀਆਂ, ਗੁਰਦੀਪ ਸਿੰਘ ਜਟਾਣਾ, ਬਿੰਦਰ ਜੱਬੋ ਮਾਜਰਾ, ਕਮਲ ਬਾਸ਼ਲਪੁਰ, ਯਾਲੀ ਟੱਪਰੀਆਂ।
ਤੇ ਪਰਲਾ ਬਾਈ ਜੀ ਅੰਦਰਲੇ ਪਾਸੇ ਧੰਨ ਧੰਨ ਬਾਬਾ ਦਿਆਲ ਦਾਸ, ਪੰਮਾ ਮੈਲੀ ਤੇ ਦੀਪਾ ਮੈਲੀ।
ਅੱਪਾ 43 ਸੈਕਿੰਡ 87 ਪੁਆਇੰਟ ਦਾ ਸਮਾਂ ਬਾਈ ਜੀ। ਚੱਲ ਬਾਈ, ਇਹ ਆਰਬੀ ਜੰਦਿਆਣੀ ਜਸਵੀਰ ਸਿੰਘ ਕਟਾਰੋਂ। ਆਰਬੀ ਚੰਦਿਆਣੀ ਜਸਵੀਰ ਸਿੰਘ ਕਟਾਰੋਂ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਟਾਈਮ ਹੈ ਗੱਡੀ ਦਾ। ਉੜਦੀ ਧੂੜ ਦਿਸੇ ਗੱਡੀ, ਯਾਰ ਦੀ ਨਜ਼ਰ ਨਾ ਆਵੇ। ਟਾਈਮ ਦੇਖ ਘੜੀ ਕਿਆ ਕਹਿੰਦੀ ਆ। ਦੇਖੀ ਵੀ ਨੁਰਨੀ, ਸਮਾਂ ਗੱਡੀ ਦਾ 43 ਸੈਕਿੰਡ 12 ਪੁਆਇੰਟ ਦਾ ਸਮਾਂ। ਮਾਰ ਦੋ ਗੱਡ ਕੇ ਤਾੜੀਆਂ। 43:12 ਦਾ ਸਮਾਂ ਵਾ ਹੁਸ਼।